ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਬਾਈ ਸਾਰਿਆਂ ਦਾ? ਤੇ ਅੱਜ ਧੁੱਪ ਆ ਗਈ ਹੈ ਬਾਬਿਓ, ਕੱਲ੍ਹ ਬੱਦਲਵਾਈ ਸੀ ਤੇ ਮਲੱਪਾਂ ਦੀ ਆਪਾਂ ਨੇ ਦਵਾਈ ਲਾਈ ਹੋਈ ਸੀ ਕਬੂਤਰਾਂ ਨੂੰ, ਤਾਂ ਕਰਕੇ ਉਡਾਈ ਨਹੀਂ। ਬਸ ਅੱਜ ਉਡਾਉਂਦੇ ਆ ਕਬੂਤਰ। ਅੱਜ ਨਵੇਂ ਵੀ ਕੱਢਣੇ ਆ ਤੇ ਪੁਰਾਣੇ ਵੀ ਕੱਢਣੇ ਆ ਤੇ ਉਡਾਉਂਦੇ ਆ ਬਾਬਿਓ। ਲੋ ਜੀ, ਕੱਢਦੇ ਆ ਇੱਧਰੋਂ। ਇੱਕ ਤਾਂ ਰੱਤਾ ਕੱਢਣਾ ਏ, ਬੱਚਾ ਅੱਜ ਕੱਢਣਾ ਨਹੀਂ, ਸ਼ਾਮ ਨੂੰ ਦੇਖਾਂਗੇ ਇਹਨਾਂ ਨੂੰ। ਤੇ ਬਾਕੀ ਉੱਪਰੋਂ ਵੀ ਤਿੰਨ ਬੱਚੇ ਨੀਚੇ ਲਿਆਂਦੇ, ਇੱਕ ਇਹ ਕਬੂਤਰੀ ਲਿਆਂਦੀ, ਇੱਕ ਇਹ ਕਬੂਤਰੀ ਲਿਆਂਦੀ ਸ਼ਾਖੀ, ਚਾਪ ਲਿਆਂਦਾ ਉੱਪਰੋਂ, ਦੋ ਇਹ ਲਿਆਂਦੇ, ਕਾਫੀ ਲਿਆਂਦੇ। ਇਹਨਾਂ ਨੂੰ ਉਡਾ ਦਈਏ ਬਾਬੇ ਪਹਿਲਾਂ, ਬਾਕੀਆਂ ਨੂੰ ਫੇਰ ਉਡਾਵਾਂਗੇ। ਇੱਕ ਤਾਂ ਇਹ ਸ਼ਾਖੀ ਉਡਾਉਣੀ ਹੈ, ਠੀਕ ਹੈ ਜੀ, ਇਹਨੂੰ ਉਡਾ ਦਿੰਦੇ ਆ। ਲਓ ਜੀ ਮਿੱਤਰੋ, ਇਹ ਉਡਾਉਂਦੇ ਆ ਸ਼ਾਖੀ ਨੂੰ। ਲਓ ਜੀ, ਉੱਡ ਗਈ ਸ਼ਾਖੀ, ਗਈ ਬਾਬੇ ਉੱਡ। ਤੇ ਇੱਧਰੋਂ ਰੱਤਾ ਉਡਾਉਣਾ ਸੀ। ਤੇ ਲਓ ਜੀ, ਇਹ ਰੱਤਾ ਵੀ ਫੜ ਲਿਆ, ਇਹਨੂੰ ਵੀ ਉਡਾ ਦਿੰਦੇ ਆ। ਲਓ ਜੀ, ਇਹ ਵੀ ਉੱਡ ਗਿਆ ਬਾਬਿਓ, ਤੇ ਕਬੂਤਰੀ ਵੀ ਉੱਡ ਗਈ, ਰੱਤਾ ਵੀ ਉੱਡ ਗਿਆ, ਕਬੂਤਰੀ ਇਹ ਆ ਗਈ। ਲਓ ਜੀ, ਕਬੂਤਰੀ ਇਹ ਆ ਗਈ, ਠੀਕ ਹੈ ਜੀ, ਇਹ ਜਾਂਦੀ। ਬਾਕੀ ਕਬੂਤਰ ਵੀ ਇੱਥੇ ਹੀ ਫਿਰਦਾ ਏ। ਤੇ ਬਾਕੀ ਇਹਨਾਂ ਨੂੰ ਪਾ ਦਿੰਦੇ ਆ ਬਾਬੇ ਉਹ ਜਾਲ 'ਚ ਸਾਰਿਆਂ ਨੂੰ। ਤੇ ਉਸ ਤੋਂ ਬਾਅਦ ਇੱਕ ਇਹ, ਦੋ ਇਹ, ਤਿੰਨ ਤੇ ਦੋ ਇਹ, ਪੰਜ, ਇਹਨਾਂ ਨੂੰ ਵੀ ਉਡਾਵਾਂਗੇ। ਤੇ ਇੱਧਰੋਂ ਇੱਕ ਇਹ, ਛੇ, ਇਹਨਾਂ ਨੂੰ ਵੀ ਉਡਾਵਾਂਗੇ। ਇਹਨਾਂ ਨੂੰ ਹਲੇ ਅਟਕ ਕੇ ਉਡਾਉਂਦੇ ਆ, ਹਲੇ ਦੋ ਫਿਰਨ ਦੋ। ਇਹਨਾਂ ਨੂੰ ਬਾਜੀ ਵਾਸਤੇ ਤਿਆਰ ਕਰ ਰਹੇ ਆ ਆਪਾਂ। ਇਹ ਦੋ ਬਾਜੀਆਂ ਛੱਡਾਂਗੇ ਤੇ ਬਾਕੀ ਇਹਨਾਂ ਨੂੰ ਹਲੇ ਜਾਲ 'ਚ ਪਾ ਦਿੰਦੇ ਆ। ਇਹਨਾਂ ਨੂੰ ਸਾਰਿਆਂ ਨੂੰ ਜਾਲ 'ਚ ਪਾ ਦਿੰਦੇ ਆ ਜਿਹੜੇ ਉਡਾਉਣੇ ਆ। ਧੁੱਪ ਧੱਪ ਲੱਗ ਲੂਗੀ ਇਹਨਾਂ ਤੇ ਫਿਰ ਉਡਾਵਾਂਗੇ। ਤੇ ਬਾਕੀ ਓਕੇ ਹੈ। ਤੇ ਫਿਰ ਚੱਲਦੇ ਆ ਜੀ ਆਪਾਂ ਉੱਪਰ ਇੰਨੇ ਨੂੰ, ਤੇ ਉਸ ਤੋਂ ਬਾਅਦ ਇਹਨਾਂ ਨੂੰ 11 ਕੁ ਵਜੇ ਤੱਕ ਉਡਾਉਂਦੇ ਆ। ਹਾਂਜੀ ਬਾਈ ਮਿੱਤਰੋ, ਪਹੁੰਚ ਗਏ ਜੀ ਉੱਪਰ ਤੇ ਕਬੂਤਰਾਂ ਨੂੰ ਖੋਲਦੇ ਆ, ਡੋਲੀ ਵਾਲਿਆਂ ਨੂੰ। ਲਓ ਜੀ, ਤੇ ਬਾਹਰ ਆ ਜੂਗੇ ਇਹ। ਇਹਨਾਂ ਦੇ ਬੱਚੇ ਰਾਤ ਅਲੱਗ ਕਰਤੇ ਸੀ ਕਿਉਂਕਿ ਇਹਨੇ ਅੰਡਾ ਧਰ ਲਿਆ ਏ। ਇਹਦੇ ਦੋ ਬੱਚੇ ਹੋਰ ਲੈਣੇ ਆ, ਠੀਕ ਹੈ ਜੀ। ਪਤਾ ਚੱਲ ਜੂਗਾ ਫਿਰ ਕਿਵੇਂ ਦੇ ਕੱਢਦੀ ਹੈ, ਕਿਵੇਂ ਨਹੀਂ। ਨਵੀਂ ਜੋੜੀ ਹੈ ਤੇ ਇਹਨਾਂ ਨੂੰ ਛੱਡ ਦਿੰਦੇ ਆ ਬੱਚਿਆਂ ਨੂੰ ਇਹਨਾਂ ਦਿਆਂ ਨੂੰ ਇਹਨਾਂ ਦੇ ਕੋਲ।
ਬਾਕੀ ਜੰਦੇ ਖੋਲ੍ਹਦੇ ਆ ਇੱਧਰ ਵਾਲੇ। ਤੇ ਬਾਬੇ ਉਹ ਜਿਹੜਾ ਸੈਟਅਪ ਹੈ, ਸੈਟਅਪ ਤੇ ਦਰਵਾਜ਼ਾ ਲਾਉਣਾ ਰਹਿੰਦਾ ਏ। ਇੱਧਰ ਕਬੂਤਰ ਉਡਾਉਂਦੇ ਆ, ਉਹਦੇ ਕਰਕੇ ਕੰਮ ਬਿਜ਼ੀ ਚੱਲਦਾ ਏ ਹਲੇ। ਵਿਹਲੇ ਟਾਈਮ ਹੋ ਗਿਆ, ਜਿੱਦਣ ਦਰਵਾਜ਼ਾ ਲੱਗ ਗਿਆ, ਉਸ ਤੋਂ ਬਾਅਦ ਉੱਥੇ ਕਬੂਤਰ ਵੀ ਛੱਡ ਦਾਂਗੇ ਤੇ ਕੁੱਕੜ ਵੀ ਲਿਆਵਾਂਗੇ। ਲੋ ਜੀ, ਪਾਣੀ ਕੱਢ ਦਿੰਦੇ ਇੱਧਰੋਂ ਬਾਹਰ, ਠੀਕ ਹੈ। ਜੋੜੀਆਂ ਵਾਲੇ ਪੀ ਲੂੰਗੇ, ਉੱਪਰ ਉੱਪਰ ਦੇ ਡੋਲ ਦਿੰਦੇ ਆ, ਸਾਫ਼ ਜਿਹਾ ਆ ਜਾਊਗਾ ਨੀਚੇ ਤੋਂ। ਲੋ ਜੀ, ਓਕੇ ਰਿਪੋਰਟ। ਲੋ ਜੀ, ਪਾਣੀ ਦੇ ਆ ਰੱਖ। ਬੱਲਬ ਕਰ ਦਈਏ ਬਾਬੇ ਬੰਦ। ਓ ਜੀ, ਬੱਲਬ ਕਰਤੇ ਆ ਬੰਦ। ਦੋ ਕਬੂਤਰ ਨਿਕਲ ਗਏ ਆ ਬਾਹਰ, ਇਹਨਾਂ ਨੂੰ ਵੀ ਅੰਦਰ ਕਰ ਦਿੰਦੇ ਆ। ਤੇ ਬਾਕੀ ਕਬੂਤਰ ਬੈਠੇ ਆ ਬਾਬੇ ਆਪਣੇ ਓਕੇ ਪੂਰੇ। ਤੇ ਇੱਧਰ ਦੇਖ ਲਈਏ ਦੂਸਰੀ ਸਾਈਡ ਵੀ ਕੀ ਗੱਲਬਾਤ ਹੈ। ਇਹ ਵੀ ਬੈਠੇ ਆ, ਓਕੇ ਰਿਪੋਰਟ ਹੈ ਕੰਮ। ਬਾਕੀ ਨੀਚੇ ਜਾ ਕੇ ਕਬੂਤਰ ਉਡਾਉਣੇ ਆ। ਇੱਕ ਆਹ ਅੰਡਿਆਂ ਤੇ ਬੈਠੀ ਹੈ। ਬਾਕੀ ਚੱਲਦੇ ਆ ਬਾਬੇ ਹੁਣ ਨੀਚੇ। ਨੀਚੇ ਕਬੂਤਰ ਦੂਸਰੇ ਉਡਾਉਂਦੇ ਆ ਹੁਣ ਜਾ ਕੇ। ਇਹ ਲੜ ਪਿਆ ਨੀਲਾ, ਇਹਨੂੰ ਅੰਦਰ ਕਰ ਦਈਏ, ਇਹਨਾਂ ਦੀ ਜੋੜੀ ਤੋੜਤੀ ਤੀ ਆਪਾਂ ਨੇ। ਇੱਕ ਇਹ ਪਤਾ ਨਹੀਂ ਕਿਹੜਾ ਬੈਠਾ ਏ, ਧੁੱਪ ਕਰਕੇ ਦਿਖ ਵੀ ਨਹੀਂ ਰਿਹਾ, ਸੂਰਜ ਪੈ ਰਿਹਾ ਸਿੱਧਾ। ਮੈਂ ਇਹਨੂੰ ਕਰ ਦਈਏ ਬਾਬੇ ਨੀਲੇ ਨੂੰ ਅੰਦਰ, ਫਿਰ ਚੱਲਦੇ ਆ ਨੀਚੇ ਆਪਾਂ। ਹਾਂਜੀ, ਲੋ ਬਈ ਮਿੱਤਰੋ, ਤੇ ਦੋ ਰਹਿ ਗਏ ਆ, ਬੱਚਾ ਤੇ ਚਾਪ। ਇਹਦੇ ਫੰਗ ਆ ਰਹੇ ਆ, ਤਾਂ ਨਹੀਂ ਉਡਾਈ ਕਬੂਤਰੀ। ਤੇ ਬਾਕੀ ਛਤਰੀ ਇੱਧਰ ਖੜੀ ਕਰਤੀ ਆਪਾਂ ਨੇ। ਤੇ ਬਾਕੀ ਕਬੂਤਰ ਉੜਦੇ ਆ ਬਾਬਿਓ, ਬਾਕੀ ਘਰੇ ਆ ਜੂਗੇ ਸਾਰੇ। ਤੇ ਇੱਕ ਜਿਹੜਾ ਹਰੀ ਕੱਛ ਕਾਲੇ ਪੇਟੀ ਵਾਲਾ ਏ, ਉਹ ਮੇਰੇ ਖਿਆਲ ਦੇ ਇੱਧਰ ਕੋਠੀ ਤੇ ਬੈਠੂਗਾ, ਉਹ ਉੱਧਰ ਹੀ ਫਿਰਦਾ ਏ। ਪਹਿਲਾਂ ਵੀ ਇੱਧਰ ਬੈਠਿਆ ਵਾ ਇੱਕ ਵਾਰ। ਸਿੱਧਾ ਹੋ ਜਾਊਗਾ, ਫਿਰ ਉਸ ਤੋਂ ਬਾਅਦ ਨਹੀਂ ਜਾਊਗਾ। ਵੈਸੇ ਤਾਂ ਫਿਰਦਾ ਏ ਹਲੇ। ਇਹ ਆ ਗਿਆ, ਇਹ ਆ ਗਿਆ। ਬਾਕੀ ਓਕੇ ਹੈ ਕੰਮ। ਤੇ ਚੱਲਦੇ ਆ ਆਪਾਂ ਉੱਪਰ ਬਾਬਿਓ, ਉੱਪਰ ਵਾਲੇ ਕਬੂਤਰ ਦੇਖੀਏ। ਹਾਂਜੀ ਬਾਈ ਮਿੱਤਰੋ, ਤੇ ਛਤਰੀਆਂ ਖੜੀਆਂ ਏ, ਚੈੱਕ ਕਰੋ। ਤੇ ਬਾਕੀ ਕਬੂਤਰ ਬੈਠ ਗਏ ਨਵੇਂ, ਛਤਰੀ ਤੇ ਬੈਠੇ ਐ। ਬਾਕੀ ਇਹ ਬੰਦ ਕਰਤੇ ਐ। ਇੱਧਰ ਪਾਣੀ ਪੂਣੀ ਰੱਖਦੇ ਆ ਇਹਨਾਂ ਨੂੰ। ਬਸ ਹੁਣ ਥੋੜ੍ਹੀ ਦੇਰ ਤੱਕ ਬਦਾਮ ਪਾ ਦਾਂਗੇ।
ਜਾਲਾਂ 'ਚ ਪਾਏ ਵੇ ਆ। ਤੇ ਹੁਣ ਚੱਲਦੇ ਆ ਬਾਬੇ ਆਪਾਂ ਉੱਪਰ, ਖੁੱਡੇ ਵਾਲੇ ਕਬੂਤਰ ਕੱਢ ਦਈਏ ਬਾਹਰ। ਤੇ ਲੋ ਜੀ ਬਾਬੇ, ਚੈੱਕ ਕਰੋ ਛਤਰੀਆਂ ਖੜੀਆਂ। ਤੇ ਇੱਕ ਕਬੂਤਰ ਉਹ ਬੈਠ ਗਿਆ ਸਾਹਮਣੇ, ਆ ਬੈਠਾ। ਤੇ ਬਾਕੀ ਹੁਣ ਆ ਗਏ ਆ ਬਾਬੇ ਉੱਪਰ, ਇਹਨਾਂ ਨੂੰ ਡੋਲੀ 'ਚ ਬੰਦ ਕਰ ਦਈਏ। ਬੱਚਿਆਂ ਨੂੰ ਚੋਗਾ ਚੋਗਾ ਦੇਖ ਲਈਏ ਦਿਆ ਵਾ ਕਿਵੇਂ ਹੈ। ਤੇ ਖੁੱਡੇ ਵਾਲੇ ਬਾਹਰ ਕੱਢ ਦਿੰਦੇ ਆ ਧੁੱਪ 'ਚ। ਹਾਂਜੀ, ਲੋ ਬਾਈ ਬਾਬਿਓ, ਤੇ ਖੋਲ ਦਿੰਦੇ ਇਹਨਾਂ ਨੂੰ ਬਾਹਰ, ਆਪਣਾ ਬੈਠੇ ਰਹੋਗੇ ਆਰਾਮ ਤੇ ਧੁੱਪ 'ਚ। ਕੱਢਦੇ ਆ ਸਾਰਿਆਂ ਨੂੰ। ਚਲੋ ਓਏ, ਚਲੋ, ਚਲੋ, ਚਲੋ ਜੀ, ਚਲੋ। ਲੋ ਜੀ ਬਾਬੇ, ਚੈੱਕ ਕਰੋ ਜਾਂਦੇ। ਲੋ ਜੀ, ਖੁੱਡਾ ਹੋ ਗਿਆ ਇਹ ਖਾਲੀ। ਇਹਨਾਂ ਨੂੰ ਬਹਿਣ ਦੋ ਧੁੱਪ 'ਚ, ਜਾਲ 'ਚ ਫਿਰੀ ਜਾਉਂਗੇ। ਤੇ ਬਸ ਜੀ, ਚੱਲਦੇ ਆ ਹੁਣ ਆਪਾਂ ਨੀਚੇ। ਤੇ ਬਾਕੀ ਉਸ ਤੋਂ ਬਾਅਦ ਇੱਧਰ ਕਬੂਤਰੀਆਂ ਨੂੰ ਕੱਢ ਦੂੰਗੇ, ਘੰਟਾ ਕੁ ਧੁੱਪ ਇਹਨਾਂ ਨੂੰ ਲੱਗ ਲੂਗੀ, ਫਿਰ ਇਹਨਾਂ ਨੂੰ ਕੱਢ ਦਾਂਗੇ। ਫਿਰ ਇਹ ਧੁੱਪ 'ਚ ਬੈਠੇ ਰਹੂੰਗੇ ਆਰਾਮ ਤੇ। ਤੇ ਆਪਾਂ ਹੁਣ ਚੱਲਦੇ ਆਂ ਬਾਬੇ ਨੀਚੇ। ਤੇ ਡਨ ਹੈ, ਫਿਰਨ ਦੋ ਇਹਨਾਂ ਨੂੰ ਧੁੱਪ 'ਚ ਆਰਾਮ ਤੇ। ਬੱਚੇ ਪਾਤੇ ਆਪਾਂ ਡੋਲੀ 'ਚ, ਓਕੇ ਹੈ। ਲੋ ਬਈ ਮਿੱਤਰੋ, ਬਦਾਮ ਪਾਤੇ ਹੈ ਕਬੂਤਰੀ ਨੂੰ, ਤੇ ਇੱਧਰ ਇਹਨੂੰ ਵੀ ਪਾਤੇ, ਇਹਨੂੰ ਦਾਣੇ ਰੱਖਤੇ ਆ। ਜਦੋਂ ਇਹ ਬਦਾਮ ਖਾ ਲੂਗੀ, ਉਹਨੂੰ ਵੀ ਉੱਪਰ ਛੱਡ ਕੇ ਦਾਣੇ ਉੱਪਰ ਰੱਖ ਦਾਂਗੇ। ਬਾਕੀ ਕਬੂਤਰ ਤਾਰਤੇ ਆ ਬਾਬਿਓ, ਇੱਕ ਰਹਿ ਗਿਆ ਸ਼ਾਖਾ, ਇਹਨੂੰ ਵੀ ਕਰ ਦਿੰਦੇ ਆ ਬਾਬਿਓ ਅੰਦਰ। ਬਾਕੀ ਓਕੇ ਹੈ, ਸਾਰੇ ਆ ਗਏ ਆ, ਕਰ ਦਈਏ ਇਹਨੂੰ ਵੀ ਅੰਦਰ। ਹਾਂਜੀ, ਲੋ ਬਾਈ ਮਿੱਤਰੋ, ਬੱਚੇ ਆ, ਬੱਚਿਆਂ ਨੂੰ ਲੱਗੇ ਆ ਦੇਣ ਛੋਲੇ। ਤੇ ਕਬੂਤਰਾਂ ਲਈ ਜਿਹੜੇ ਦੂਸਰੇ ਨਵੇਂ ਉਡਾਏ ਸੀ, ਉਹਨਾਂ ਲਈ ਬਦਾਮ ਕੱਟ ਕੇ, ਫਾਲਤੂ ਸੀ, ਕੱਟ ਕੇ ਰੱਖਤੇ ਆ। ਉਹਨਾਂ ਨੂੰ ਪਾਣੀ ਦੇਤੇ ਆ, ਪਾਣੀ ਖਿੱਚੇ ਤੋਂ ਬਾਅਦ ਬਦਾਮ ਪਾ ਦਾਂਗੇ। ਤੇ ਬੱਚਿਆਂ ਨੂੰ ਚੱਕਦੇ ਆ ਬਾਬਿਓ, ਦਿੰਦੇ ਆ ਇਹਨਾਂ ਨੂੰ ਛੋਲੇ ਤਿੰਨੇ ਬੱਚਿਆਂ ਨੂੰ, ਤੇ ਉਸ ਤੋਂ ਬਾਅਦ ਜਾਲ 'ਚ ਪਾ ਦਾਂਗੇ, ਧੁੱਪ 'ਚ ਬੈਠੇ ਰਹੋਗੇ। ਫਿਰ ਤਾਰਾਂਗੇ ਇਹਨਾਂ ਨੂੰ ਸ਼ਾਮ ਨੂੰ 5 ਕੁ ਵਜੇ। ਹਾਂਜੀ, ਲੋ ਬਾਈ ਮਿੱਤਰੋ, ਛੋਟੇ ਬੱਚਿਆਂ ਨੂੰ ਦੇ ਕੇ ਛੋਲੇ ਤੇ ਬਿਠਾਤੇ ਆ ਛਤਰੀ ਤੇ। ਤੇ ਹੁਣ ਚੱਲਦੇ ਬਾਬੇ ਉੱਪਰ, ਜਿਹੜੇ ਉੱਪਰ ਦੋ ਬੱਚੇ ਆ ਉਹਨਾਂ ਨੂੰ ਵੀ ਛੋਲੇ ਦੇ ਦਈਏ ਜੇ ਭੁੱਖੇ ਹੋਏ, ਨਹੀਂ ਤਾਂ ਚੋਗਾ ਦੇ ਤੇ ਉਹਨਾਂ ਦੇ ਮਾਂ ਬਾਪ ਨੇ। ਛੋਲੇ ਲੈ ਚੱਲਦੇ ਬਾਬੇ ਉੱਪਰ, ਤੇ ਜਿਹੜੇ ਬਚੇ ਹੋਏ ਆ ਬਦਾਮ, ਹਲੇ ਪਾਣੀ ਹੈ ਕਬੂਤਰਾਂ ਦੇ, ਤੇ ਫਿਰ ਉਹਨਾਂ ਨੂੰ ਬਦਾਮ ਰੱਖ ਦਾਂਗੇ। ਹੁਣ ਚੱਲਦੇ ਆ ਬਾਬੇ ਉੱਪਰ। ਲੋ ਬਈ ਮਿੱਤਰੋ, ਇਹਨਾਂ ਨੂੰ ਛੋਲੇ ਪਾਤੇ ਆ ਤੇ ਬੱਚੇ ਪੂਰੇ ਰੱਜੇ ਵੇ ਤੇ ਇਹਨਾਂ ਨੂੰ ਛੋਲੇ ਪਾਤੇ। ਇਹਨਾਂ ਨੂੰ ਉਸ ਤੋਂ ਬਾਅਦ ਅੰਦਰ ਕਰਕੇ ਫਿਰ ਕਬੂਤਰੀਆਂ ਨੂੰ ਖੋਲ ਦੂੰਗਾ। ਕਬੂਤਰੀਆਂ ਜੋਗੇ ਥੋੜੇ ਜਿਹੇ ਰੱਖ ਲਏ ਆ, ਉਸ ਤੋਂ ਬਾਅਦ ਉਹਨਾਂ ਨੂੰ ਪਾ ਦਾਂਗੇ, ਬਾਹਰ ਕੱਢ ਦਾਂਗੇ, ਨਾਲੇ ਧੁੱਪ ਲੱਗ ਲਊਗੀ। ਤੇ ਉਸ ਤੋਂ ਬਾਅਦ 4 ਕੁ ਵਜੇ ਪਾਵਾਂਗੇ ਇਹਨਾਂ ਨੂੰ ਦਾਣਾ ਪਾਣੀ। ਤੇ ਡਨ ਹੈ ਬਾਬਿਓ। ਹਾਂਜੀ, ਲੋ ਬਈ ਮਿੱਤਰੋ, ਕੱਢਤੀਆਂ ਕਬੂਤਰੀਆਂ ਤੇ ਬੱਚੇ ਬਾਹਰ। ਠੀਕ ਹੈ ਜੀ, ਦੂਸਰੇ ਬੰਦ ਕਰਤੇ ਐ ਤੇ ਛੋਲੇ ਪਾਤੇ ਐ, ਖਾ ਲੂੰਗੇ। ਤੇ ਬਾਕੀ ਦੂਸਰੇ ਬੰਦ ਕਰਤੇ, ਉਹਨਾਂ ਨੂੰ ਪਾਣੀ ਪੂਣੀ ਰੱਖ ਦਾਂਗੇ। ਤੇ ਬਾਕੀ ਬੱਚੇ ਬੈਠੇ ਆ ਛਤਰੀ ਤੇ, ਬੱਚੇ ਬੈਠੇ ਆ ਬਾਬੇ ਛਤਰੀਆਂ ਤੇ। ਓਕੇ ਹੈ। ਬਾਕੀ ਇੱਧਰ ਇਹ ਬੈਠੇ ਆ। ਡਨ ਹੈ ਬਾਬਿਓ। ਖਾਣ ਦੋ ਇਹਨਾਂ ਨੂੰ ਛੋਲੇ ਛੁੱਲੇ, ਲੱਗ ਗਈਆਂ ਖਾਣ ਕਬੂਤਰੀਆਂ। ਲੋ ਬਈ ਮਿੱਤਰੋ, ਰੱਖਦੇ ਆ ਬਦਾਮ। ਪਾਣੀ ਪੂਣੀ ਖਿੱਚ ਲਿਆ ਹੁਣ ਇਹਨਾਂ ਨੇ, ਪਾਤੇ ਆ, ਚੁਗ ਲੂੰਗੇ। ਲੋ ਜੀ, ਆ ਗਏ ਆ ਸਾਰੇ। ਇਸ ਤੋਂ ਬਾਅਦ ਦਾਣੇ ਰੱਖ ਦਾਂਗੇ, ਦਾਣੇ ਦੀ ਟਰੇ ਲੈ ਆਂਦੇ ਆ। ਬਾਕੀ ਬੱਚੇ ਬੈਠੇ ਆ, ਇਹ ਬੈਠੇ ਆ ਬੱਚੇ। ਲੋ ਬਈ ਮਿੱਤਰੋ, ਦਾਣੇ ਚੱਕਤੇ ਆ ਇਹਨਾਂ ਕੋਲ ਤੇ ਟਰੇਆਂ ਤੇ ਬਸ ਲਾ ਦਈਏ ਇੱਧਰ ਕੁੰਡਾ, ਜਿੰਦਾ ਫਸਾਤੇ ਆ। ਤੇ ਲੋ ਜੀ, ਟਰੇਆਂ ਵੀ ਲਈਆਂ ਚੱਕ ਤੇ ਹੁਣ ਚੱਲਦੇ ਆ ਉੱਪਰ। ਉੱਪਰ ਵਾਲੇ ਕਬੂਤਰੀਆਂ ਨੂੰ ਕਰੀਏ ਬੰਦ ਤੇ ਉਹਨਾਂ ਨੂੰ ਵੀ ਪਾਉਂਦੇ ਆ, ਦਾਣਾ ਪਾ ਦਈਏ ਉਹਨਾਂ ਨੂੰ ਵੀ। ਹਾਂਜੀ, ਲੋ ਬਾਈ ਮਿੱਤਰੋ, ਆ ਗਏ ਉੱਪਰ, ਕਬੂਤਰ ਬੈਠੇ ਆ। ਤੇ ਇੱਧਰ ਇਹਨਾਂ ਦੀ ਤਾਕੀ ਖੋਲ ਦਿੰਦੇ ਆ, ਅੰਦਰ ਚਲੇ ਜਾਉਂਗੇ। ਲੋ ਜੀ, ਇਹਨਾਂ ਨੂੰ ਬੰਦ ਕਰਿਆ ਨੂੰ ਕਾਫੀ ਟਾਈਮ ਹੋ ਗਿਆ, ਪਾਣੀ ਰੱਖ ਦਿੰਦੇ ਆ। ਲੱਗ ਗਏ ਆ ਪਾਣੀ ਪੀਣ। ਬਸ ਇਸ ਤੋਂ ਬਾਅਦ ਪਾਣੀ ਚੱਕ ਕੇ ਅੱਧੇ ਕੁ ਘੰਟੇ ਬਾਅਦ ਦਾਣੇ ਰੱਖ ਦਾਂਗੇ ਇਹਨਾਂ ਨੂੰ ਬਾਬਿਓ, ਤੇ ਦੂਸਰਿਆਂ ਨੂੰ ਹੋ ਜਾਣ ਦੋ ਅੰਦਰ। ਉਸ ਤੋਂ ਬਾਅਦ ਉਹਨਾਂ ਨੂੰ ਪਾਣੀ ਰੱਖ ਕੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਦਾਣੇ ਰੱਖ ਦਾਂਗੇ। ਇਹ ਅੰਦਰ ਚਲੇ ਜਾਵੇ, ਫਿਰ ਡੋਲੀ ਵਾਲੇ ਖੋਲ ਦਾਂਗੇ ਤੇ ਬੱਚਿਆਂ ਨੂੰ ਛੱਡ ਦਾਂਗੇ ਇਹਨਾਂ ਦੇ ਮਾਂ-ਬਾਪ ਕੋਲ। ਤੇ ਡਨ ਹੈ। ਹਾਂਜੀ, ਲੋ ਜੀ, ਪਾਈਏ ਦਾਣੇ ਕਬੂਤਰਾਂ ਨੂੰ। ਠੀਕ ਹੈ ਜੀ, ਖੋਲ ਦਈਏ ਤਾਕੀ ਤੇ ਰੱਖ ਦਿੰਦੇ ਇਹਨਾਂ ਨੂੰ ਦਾਣਾ। ਲੋ ਜੀ, ਰੱਖਦੇ ਆ ਤੇ ਦੂਸਰੀ ਸਾਈਡ ਵੀ ਪਾਏ ਵੇ ਆ ਦਾਣੇ, ਖਾਣ ਦੋ ਇਹਨਾਂ ਨੂੰ। ਇੱਧਰ ਵੀ ਪਾਤੇ ਆ, ਬੱਚੇ ਛੱਡਤੇ ਆ ਬਾਹਰ। ਕਬੂਤਰ ਇੱਕੇ ਬੈਠਾ, ਕਬੂਤਰੀ ਅੰਦਰ ਹੈ ਤੇ ਕਬੂਤਰੀ ਨੇ ਦੂਸਰਾ ਅੰਡਾ ਵੀ ਦੇਤੇ ਆ ਇਹ। ਬਸ ਇਹਨਾਂ ਨੂੰ ਖਾਣ ਦੋ ਦਾਣੇ, ਉਸ ਤੋਂ ਬਾਅਦ ਪਾਣੀ ਪੂਣੀ ਰੱਖ ਦਾਂਗੇ ਇਹਨਾਂ ਨੂੰ। ਤੇ ਠੀਕ ਹੈ ਜੀ ਬਾਬਿਓ, ਅੱਜ ਦੀ ਵੀਡੀਓ ਜੇ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਆ ਜੀ ਆਪਾਂ ਆਪਣੀ ਅਗਲੀ ਵੀਡੀਓ ਵਿੱਚ। ਧੰਨਵਾਦ।